PB Today channel ਤੇ ਤੁਹਾਡਾ ਸਵਾਗਤ ਹੈ। ਲੰਮੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੀ ਪਿੰਡ ਬਖਲੌਰ ਨਿਵਾਸੀ ਲੋੜਵੰਦ ਔਰਤ ਨੂੰ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਨੇ ਤਾਰਾ ਜਾਪਾਨ ਵੱਲੋਂ ਭੇਜੀ ਗਈ ਆਰਥਿਕ ਸਹਾਇਤਾ ਭੇਟ ਕੀਤੀ। ਇਸ ਮੌਕੇ ਕਮੇਟੀ ਪ੍ਰਧਾਨ ਵਰਿੰਦਰਪਾਲ ਅਤੇ ਕੈਸ਼ੀਅਰ ਮੰਗਲ ਸੁਮਨ ਨੇ ਦੱਸਿਆ ਕਿ ਇਹ ਲੋੜਵੰਦ ਔਰਤ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੀ ਹੈ, ਜਿਸ ਦਾ ਆਪਰੇਸ਼ਨ ਹੋਣਾ ਹੈ, ਪਰੰਤੂ ਇਸ ਕੋਲ ਆਪਰੇਸ਼ਨ ਕਰਵਾਉਣ ਜੋਗੇ ਪੈਸੇ ਨਹੀਂ ਸਨ, ਜਿਸ ਕਰਕੇ ਇਸ ਨੂੰ ਐਨਆਰਆਈ ਤਾਰਾ ਜਾਪਾਨ ਵੱਲੋਂ ਭੇਜੀ ਗਈ 10,000 ਦੀ ਰਾਸ਼ੀ ਭੇਟ ਕੀਤੀ ਗਈ ਹੈ। ਉਨ੍ਹਾਂ ਨੇ ਦਾਨੀ ਸੱਜਣਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਪਿੰਡ ਦੇ ਦਾਨੀ ਪੁਰਸ਼ ਹਮੇਸ਼ਾ ਲੋੜਵੰਦ ਲੋਕਾਂ ਲਈ ਵੱਧ ਚੜ੍ਹ ਕੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਦਿਆਂ ਸਹਾਇਤਾ ਲਈ ਅੱਗੇ ਆਉਂਦੇ ਹਨ, ਜਿਸ ਨਾਲ ਦਰਜਨਾਂ ਪਰਿਵਾਰਾਂ ਦਾ ਭਲਾ ਹੋ ਚੁੱਕਾ ਹੈ। ਉਨ੍ਹਾਂ ਦੱਸਿਆ ਕਿ ਪਿੰਡ ਦੇ ਦਾਨੀ ਪੁਰਸ਼ਾਂ ਵੱਲੋਂ ਆਪਣੇ ਪਿੰਡ ਦੇ ਲੋੜਵੰਦ ਪਰਿਵਾਰਾਂ ਦੇ ਨਾਲ-ਨਾਲ ਹੜ੍ਹ ਪੀੜਤਾਂ ਲਈ ਵੀ ਬਣਦਾ ਯੋਗਦਾਨ ਪਾਇਆ ਗਿਆ ਹੈ। ਇਸ ਮੌਕੇ ਲੋੜਵੰਦ ਔਰਤ ਨੇ ਦੱਸਿਆ ਕਿ ਉਹ ਆਰਥਿਕ ਤੌਰ ਤੇ ਮੰਦਹਾਲੀ ਦਾ ਸ਼ਿਕਾਰ ਹੋਣ ਕਰਕੇ ਆਪਣਾ ਆਪਰੇਸ਼ਨ ਨਹੀਂ ਕਰਵਾ ਸਕੀ, ਪਰ ਹੁਣ ਦਾਨੀ ਪੁਰਸ਼ਾਂ ਦੇ ਸਹਾਰੇ ਉਸ ਨੂੰ ਆਪਣਾ ਆਪਰੇਸ਼ਨ ਹੋਣ ਦੀ ਆਸ ਬੱਝੀ ਹੈ। ਇਸ ਮੌਕੇ ਉਸਨੇ ਦਾਨੀ ਪਰਿਵਾਰ ਦਾ ਧੰਨਵਾਦ ਕੀਤਾ ਤੇ ਇਸ ਮੌਕੇ ਉਨ੍ਹਾਂ ਨਾਲ ਸ਼ਾਮ ਲਾਲ ਮੈਮੀ, ਰਮੇਸ਼ ਚੁੰਬਰ, ਨਰਿੰਦਰ ਕੁਮਾਰ ਬਿੰਦਾ, ਜਗਜੀਵਨ ਰਾਮ, ਸਤਪਾਲ ਸੈਕਟਰੀ, ਗਾਰੀ ਰਾਮ, ਮਨਜੀਤ ਡਰਾਈਵਰ, ਗੁਰਿੰਦਰ ਸਿੰਘ, ਗਗਨਦੀਪ, ਨਿਤਨ ਕੁਮਾਰ ਅਤੇ ਰਮਨਦੀਪ ਕੁਮਾਰ ਤੋਂ ਇਲਾਵਾ ਹੋਰ ਕਈ ਪਤਵੰਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਬੀਬੀ, ਕੀ ਨਾਮ ਹੈ ਤੁਹਾਡਾ?
ਜੋਤੀ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਖਲੌਰ।
ਕੀ ਗੱਲ ਹੋ ਗਈ ਤੁਹਾਨੂੰ?
ਮੈਨੂੰ ਜੀ ਪਹਿਲਾਂ ਮਤਲਬ ਉੱਦਾਂ ਕਹਿੰਦੇ ਸੀ ਇਨਫੈਕਸ਼ਨ ਜ਼ਿਆਦਾ ਆ, ਫਿਰ ਕਿਡਨੀਆਂ ਦੀ ਪ੍ਰੋਬਲਮ ਆ ਗਈ ਜੀ। ਕਿਡਨੀਆਂ ਮਤਲਬ ਜ਼ਖਮ ਹੋਏ ਸੀ ਬਹੁਤ ਜ਼ਿਆਦਾ, ਚੰਡੀਗੜ੍ਹ ਚਲੇ ਗਏ। ਤੇ ਫਿਰ ਉਸ ਤੋਂ ਬਾਅਦ ਹੁਣ ਪਿੱਤੇ 'ਚ ਪੱਥਰੀ ਆ ਜੀ। ਹੁਣ ਮੈਂ ਮਤਲਬ ਖਾ ਪੀ ਵੀ ਨਹੀਂ ਕੁਛ ਵੀ ਸਕਦੀ ਹੈਗੀ। ਤੇ ਹੁਣ ਮੈਨੂੰ ਇਲਾਜ ਵਾਸਤੇ ਮੇਰੇ ਕੋਲ ਪੈਸੇ ਹੈ ਨਹੀਂ ਗੇ ਜੀ। ਤੇ ਮੈਨੂੰ ਆਪਣੇ ਇਲਾਜ ਵਾਸਤੇ ਮੈਨੂੰ ਪਿੰਡ ਦਾ ਸਹਿਯੋਗ ਚਾਹੀਦਾ, ਜੋ ਵੀ ਕੁਛ ਆ ਮੇਰੀ ਮਦਦ ਕੀਤੀ ਜਾਵੇ।
ਤੁਹਾਡੇ ਹਸਬੈਂਡ ਕੀ ਕਰਦੇ ਆ?
ਕੁਛ ਨਹੀਂ ਜੀ, ਉਹਨਾਂ ਦੀ ਡੈਥ ਹੋਈ ਨੂੰ 7-8 ਸਾਲ ਹੋ ਗਏ ਜੀ।
ਵੀ ਮਕਾਨ ਕਿੱਦਾਂ, ਤੁਹਾਡੇ ਮਕਾਨ ਤੇ ਨਹੀਂ ਚੋਇਆ?
ਮਕਾਨ ਜੀ ਸਾਡੇ ਬਹੁਤ ਚੋਂਦੇ ਸੀਗੇ। ਬਹੁਤ ਜ਼ਿਆਦਾ ਚੋਂਦੇ ਸੀ।
ਸਰਕਾਰੀ ਤੌਰ ਤੇ ਹੈਲਪ ਮਿਲੀ?
ਨਹੀਂ, ਕੋਈ ਹੈਲਪ ਨਹੀਂ ਮਿਲੀ ਸਾਨੂੰ ਜੀ। ਕੋਈ ਤਰਪਾਲ ਨਹੀਂ ਮਿਲੀ, ਕੁਛ ਨਹੀਂ ਮਿਲਿਆ। ਅਸੀਂ ਕਿਸੇ ਗੁਆਂਢੀਆਂ ਤੋਂ ਮੰਗ ਕੇ ਦੋ ਖਣ ਦੀ ਪਾਈ ਸੀ ਤਰਪਾਲ, ਬਸ ਉਹਦੇ ਨਾਲ ਟਾਈਮ ਕੱਟਿਆ ਅਸੀਂ। ਛੋਟਾ ਕੋਠਾ ਸਾਡਾ ਜੀ ਡਿੱਗਣ ਵਾਲਾ ਹੀ ਹੈ ਬਸ, ਉਹਦੀ ਛੱਤ ਬਿਲਕੁਲ ਐਨ ਗਈ ਹੋਈ ਹੈ। ਹਾਂਜੀ।
ਤੁਹਾਡੇ ਕੋਲ ਕਮਾਈ ਦਾ ਕੀ ਸਾਧਨ ਹੈ?
ਕਮਾਈ ਦਾ ਕੋਈ ਸਾਧਨ ਜੀ, ਮੇਰੇ ਬੱਚੇ ਹੈਗੇ ਆ ਦੋ, ਪਰ ਉਹ ਆਪਣੇ ਜੋਗੇ ਕਮਾਉਂਦੇ ਖਾਂਦੇ ਆ, ਪਰ ਮੇਰੇ ਲਈ ਇਲਾਜ ਵਾਸਤੇ ਸਾਧਨ ਕੋਈ ਨਹੀਂ ਹੈਗਾ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹੋਰ ਪਿੰਡ ਵਾਸੀਆਂ ਨੂੰ ਜਾਂ ਦਾਨੀਆਂ ਨੂੰ?
ਬਸ ਮੈਂ ਤਾਂ ਹੁਣ ਸਹਿਯੋਗ ਇਹੀ ਪਿੰਡ ਨੂੰ ਕਹਿਣਾ ਚਾਹੁੰਦੀ ਕਿ ਮੇਰੀ ਮਦਦ ਕਰੋ, ਮੇਰਾ ਇਲਾਜ ਕਰਾਓ ਜੀ। ਮੈਂ ਹੁਣ ਮਦਦ
ਕਿੰਨਾ ਕੁ ਖਰਚਾ ਆਉਂਦਾ ਇਲਾਜ 'ਚ?
ਖਰਚਾ ਜੀ ਹੁਣ ਮੈਨੂੰ ਮੈਂ ਤਾਂ 25, 30, 40 ਹਜ਼ਾਰ ਤੱਕ ਤਾਂ ਆ ਜਾਊਗਾ। ਹਾਂਜੀ।
ਤੁਹਾਡਾ ਕੋਲ ਮੋਬਾਈਲ ਨੰਬਰ ਹੈ?
ਹਾਂਜੀ, ਮੋਬਾਇਲ ਹੈਗਾ।
ਤੁਹਾਨੂੰ ਨੰਬਰ ਦਾ ਪਤਾ?
ਮੈਨੂੰ ਬੋਲਣਾ ਨਹੀਂ ਜੀ ਆਉਂਦਾ ਹੈਗਾ।
ਅੱਛਾ ਅੱਛਾ, ਕੋਈ ਨਹੀਂ, ਮੈਂ ਹੋਰ ਕਿਸੇ ਤੋਂ ਪੁੱਛਵਾ ਦਾਂਗਾ।
ਹਾਂਜੀ ਹਾਂਜੀ।
ਪ੍ਰੋਬਲਮ ਇਹ ਜਿੱਦਾਂ ਜੀ ਮਰੀਜ਼ ਰਹਿੰਦੇ, ਇਹਨਾਂ ਦਾ ਜਿੱਦਾਂ ਇਲਾਜ ਹੋਣਾ, ਇਹਦਾ ਆਪਰੇਸ਼ਨ ਹੋਣਾ, ਪਿੱਤੇ ਦੇ ਵਿੱਚ ਪੱਥਰੀ ਆ ਤੇ ਉਹਦੇ ਵਾਸਤੇ ਇਹਨਾਂ ਨੂੰ 50,000 ਦੀ ਜਾਣੀ ਕਿ ਲੋੜ ਆ। ਤੇ ਹੁਣ ਜਾਣੀ ਕਿ ਅਸੀਂ NRI ਵੀਰਾਂ ਨੂੰ, ਤਾਰੇ ਜਾਪਾਨ ਨੂੰ ਕਿਹਾ ਸੀਗਾ, ਉਹਨੇ ਜਾਣੀ ਕਿ ਇਹਨਾਂ ਨੂੰ 10,000 ਰੁਪਈਆ ਹੁਣ ਅਸੀਂ ਦੇ ਚੱਲੇ ਆ। ਬਾਕੀ ਉਹਨਾਂ ਨੇ 25-30 ਹਜ਼ਾਰ ਤੱਕ ਇਹਨਾਂ ਨੂੰ ਦੇਣ ਦਾ ਕਿਹਾ, ਸਹੀ ਆ ਕਿ ਨਹੀਂ? ਬਾਕੀ ਉਹ ਹੋਰ ਵੀ ਜਿੱਦਾਂ ਸਾਨੂੰ NRI ਵੀਰ ਭੇਜੂਗੇ ਪੈਸੇ ਜਿਹੜੇ, ਇਹਨਾਂ ਨੂੰ ਅਸੀਂ ਇਲਾਜ ਕਰਾਵਾਂਗੇ। ਤੇ ਘਰੋਂ ਗਰੀਬ ਆ ਜੀ ਤੇ ਇਹਨਾਂ ਦਾ ਕਮਾਈ ਦਾ ਕੋਈ ਵੀ ਸਾਧਨ ਹੈ ਨਹੀਂਗਾ। ਸਾਰੇ ਪਿੰਡ ਵਾਸੀ ਆ ਆਪਣੇ, ਸਾਰਾ ਨਗਰ, ਇਹ ਨਹੀਂ ਵੀ ਇੱਕੋ ਹੀ ਜਾਣੀ ਕਿ ਬੰਦਾ, ਸਾਰੇ ਜਾਣੀ ਕਿ ਮਿਲ ਕੇ ਇਹਦੀ ਅਸੀਂ ਮਦਦ ਕਰਾਂਗੇ। ਬਾਕੀ ਤਾਰਾ ਜਾਪਾਨ ਜਾਣੀ ਕਿ ਵੱਧ ਤੋਂ ਵੱਧ ਉਹ ਕਹਿੰਦਾ ਵੀ ਮੈਂ ਇਹਦੀ ਮਦਦ ਕਰੂੰਗਾ।
ਮਾਮਲਾ ਜੀ ਸਾਡੇ ਪਿੰਡ ਦਾ ਹੀ ਇਹ ਇੱਕ ਪਰਿਵਾਰ ਆ, ਘਰੋਂ ਬਹੁਤ ਗਰੀਬ ਆ, ਦੋ ਇਹਨਾਂ ਦੇ ਬੇਟੇ ਆ, ਜੋ ਕਿ ਚਲੋ ਇੱਦਾਂ ਮਾੜੀ ਚੰਗੀ ਸੰਗਤ ਦੇ ਵਿੱਚ ਪੈ ਗਏ, ਉਹ ਆਪਣੇ ਜੋਗਾ ਹੀ ਬਸ ਆਪਣੇ ਗੁਜ਼ਾਰੇ ਜੋਗਾ ਹੀ ਕਰਦੇ ਆ। ਇਹ ਇਲਾਜ ਤੋਂ ਬੈਠੇ ਸੀਗੇ। ਇਹਨਾਂ ਦੀਆਂ ਕਿਡਨੀਆਂ 'ਚ ਜ਼ਖਮ ਵਗੈਰਾ ਫਾਲਟ ਹੈਗੇ ਆ, ਇੱਕ ਪਿੱਤੇ 'ਚ ਪਥਰੀ ਆ ਅਤੇ ਇਹਨਾਂ ਇਹ ਇਲਾਜ ਦੇਖੋ ਬਹੁਤ ਜ਼ਿਆਦਾ ਦੂਸਰੇ ਸੀਗੇ। ਅਤੇ ਅਸੀਂ ਫਿਰ ਇਹ ਚੀਜ਼ ਬਾਰੇ ਸਾਰਿਆਂ ਨੇ ਸੋਚਿਆ, ਸਾਡੇ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਸਾਡੇ NRI ਵੀਰ, ਸਾਡੇ ਭਰਾ ਮੇਰਾ ਤਾਰਾ ਜਪਾਨ, ਜਿਨ੍ਹਾਂ ਵੱਲੋਂ ਫਿਰ ਇਹਨਾਂ ਦੀ ਮਦਦ ਕੀਤੀ ਗਈ 10,000 ਰੁਪਈਆ ਦੇ ਕੇ। ਅਸੀਂ ਸਾਰੇ ਪਿੰਡ ਵਾਸੀਆਂ ਨੂੰ, ਹੋਰ ਵੀ ਦਾਨੀ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਕਿ ਜੋ ਵੀ ਕੋਈ ਵੀ ਇਹਨਾਂ ਦੀ ਮਦਦ ਕਰ ਸਕਦਾ ਇਲਾਜ ਵਾਸਤੇ, ਉਹ ਕੀਤੀ ਜਾਵੇ। ਔਰ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਹਨਾਂ ਦਾ ਜੋ ਘਰ ਆ, ਜੋ ਮਕਾਨਾਂ ਦੀ ਹਾਲਤ ਵੀ ਖਸਤਾ ਆ, ਵੀ ਉਹ ਵੀ ਇਹਨਾਂ ਨੂੰ ਬਣਾ ਕੇ ਦਿੱਤੇ ਜਾਣ।
ਨੰਬਰ ਬੋਲ ਦਿਓ ਜੀ।
ਇਹਨਾਂ ਦਾ ਨੰਬਰ ਹੈਗਾ ਜੀ 98764 12883, 98764 12883।